ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਲਈ ਚਲਾਈ ਜਾ ਰਹੀ ਮੁਹਿੰਮ ਦੌਰਾਨ ਖੁਫੀਆ ਇਤਲਾਹ ਤੇ ਕਾਰਵਾਈ ਕਰਦਿਆਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਾਕਿਸਤਾਨੀ ਤਸਕਰਾਂ ਦੀ ਸ਼ਹਿ ਤੇ ਸਰਹੱਦ ਪਾਰੋਂ ਚਲਾਏ ਜਾ ਰਹੇ ਹਥਿਆਰ ਤਸਕਰੀ ਮੋਡਿਊਲ ਦੇ ਸੱਤ ਕਾਰਕੁਨਾਂ, ਜਿਨ੍ਹਾਂ ਵਿੱਚ ਇੱਕ ਨਾਬਾਲਿਗ ਵੀ ਸ਼ਾਮਿਲ ਹੈ, ਨੂੰ 15 ਆਧੁਨਿਕ ਪਿਸਤੌਲਾਂ ਸਮੇਤ ਗ੍ਰਿਫਤਾਰ ਕਰ ਇਸ ਗਿਰੋਹ ਨੂੰ ਬੇਅਸਰ ਕੀਤਾ। ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਸਾਂਝੀ ਕੀਤੀ ਗਈ।
ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ zero tolerance policy against organised crime and cross border narco arms and narco terrorism ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। 15 ਸਫਿਸਟੀਕੇਟਡ ਪਿਸਟਲ ਜੋ ਕਿ cross border consignments through drone ਆਈਆਂ ਸੀ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ, ਉਹ ਰਿਕਵਰ ਕੀਤੇ ਗਏ ਹੈ। ਔਰ ਇਹਦੇ ਚ ਟੋਟਲ ਜਿਹੜੇ ਆ ਸੱਤ ਅਕਿਊਜ਼ਡ ਅਰੈਸਟ ਹੋਏ ਆ, ਉਹਨਾਂ ਚ ਇੱਕ ਜੁਵੀਨਾਈਲ ਹੈ, 6 ਮੇਜਰ ਨੇ। ਔਰ ਇਹ ਰਿਕਵਰੀਜ਼ ਜਿਹੜੀਆਂ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ। ਇਹਦੇ ਚ ਜਿਹੜੇ 15 ਪਿਸਟਲਸ, ਉਹਨਾਂ ਦਾ ਬ੍ਰੇਕਅਪ ਹੈਗਾ 9 mm ਦੇ ਗਲੌਕ ਹੈਗੇ 9 ਪਿਸਟਲ ਔਰ 6 ਪਿਸਟਲ ਹੈਗੇ .30 ਬੋਰ ਦੇ ਜਿਹੜੇ ਸਟਾਰ ਵਾਲੇ, ਜੋ ਕਿ ਬਿਲਕੁਲ ਬ੍ਰੈਂਡ ਨਿਊ ਤੇ ਬੜੇ ਸਫਿਸਟੀਕੇਟਡ ਵੈਪਨਸ ਨੇ, ਜਿਹੜਾ ਕਿ ਲੀਥਲ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਮਾਰੂ। ਔਰ ਇਹ ਬਹੁਤ ਵੱਡਾ ਇੱਕ ਮੋਡਿਊਲ ਬਸਟ ਕੀਤਾ ਗਿਆ। ਜਿਹੜੇ ਮੇਨ ਗੱਲ ਇਹਦੇ 'ਚ ਇੱਕੋ ਹੀ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ, ਆਪਣੇ ਘਰ ਵੀ ਨੇ, ਉੱਥੇ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗਸ ਨਾਲ ਇਹ ਕਨਸਾਈਨਮੈਂਟਸ ਮੰਗਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ। ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ। ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਹਾਂ ਇਹਨਾਂ ਨੂੰ। ਸਭ ਤੋਂ ਪਹਿਲਾਂ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ ਜੀ, ਜਿਨ੍ਹਾਂ ਦੀ ਸੁਪਰਵਿਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ, ਜਗਵਿੰਦਰ ਏਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ। ਇੱਕ ਜੁਵੀਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ, ਲੋਪੋਕੇ ਅੰਮ੍ਰਿਤਸਰ ਰੂਰਲ ਚ। ਉਹ ਵੀ ਬਾਰਡਰ ਦੇ ਨੇੜੇ ਪਿੰਡ ਹੈ, ਉਹ ਤੋਂ ਦੋ ਪਿਸਟਲ ਮਿਲੇ ਔਰ ਉਹਦਾ ਇੱਕ ਨਾਲ ਉਹਦੇ ਦੋ ਸਾਥੀ ਸਾਹਮਣੇ ਆਏ, ਸ਼ਮਸ਼ੇਰ ਸਿੰਘ, ਇਹ ਗੇਟ ਹਕੀਮਾਂ ਦੇ, ਤੇ ਅਮਨਦੀਪ ਸਿੰਘ। ਸ਼ਮਸ਼ੇਰ ਤੋਂ ਇੱਕ ਪਿਸਟਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ। ਉਸ ਤੋਂ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ, ਕੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ, ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ਡ ਨੇ, ਉੱਥੋਂ ਫਿਗਰ ਹੋਏ। ਬਲਵਿੰਦਰ ਕਾਕਾ ਤੋਂ ਤਿੰਨ ਪਿਸਟਲ ਮਿਲੇ। ਗੁਰਦੇਵ ਉਸੇ ਪਿੰਡ ਦਾ, ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ। ਸੋ ਗੁਰਦੇਵ ਸਿੰਘ ਤੋਂ ਸੱਤ ਪਿਸਟਲ ਰਿਕਵਰ ਹੋਏ। ਕਰਨਪ੍ਰੀਤ ਜਿਹੜਾ ਹੈਗਾ ਬੇਟਾ, ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਹੈ, ਕੱਕੜ ਦਾ। ਤੇ ਜੇ ਇਹਨਾਂ ਦੀ ਏਜ ਪ੍ਰੋਫਾਈਲ ਆਪਾਂ ਦੇਖੀਏ, ਜੁਵੀਨਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ। ਸ਼ਮਸ਼ੇਰ ਸਿੰਘ 30 ਸਾਲ ਦਾ ਹੈ, ਅਮਨਦੀਪ ਬੌਬੀ ਜਿਹੜਾ 23 ਸਾਲ ਦਾ ਹੈ, ਬਲਵਿੰਦਰ ਕਾਕਾ ਕੱਕੜ ਵਾਲਾ ਇਹ 26 ਸਾਲ ਦਾ ਹੈ, ਗੁਰਦੇਵ ਜਿਹੜਾ ਹੈ ਇਹ 40 ਸਾਲ ਦਾ ਫਾਦਰ ਜਿਹੜਾ ਹੈ, ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਨਾਂ ਦਾ ਨਾਲ ਸਾਥੀ ਹੈ, ਅਕੰਪਲਿਸ, ਇਹ 19 ਸਾਲ ਦਾ ਹੈ। ਸੋ ਬੇਸਿਕਲੀ ਇਹ ਬੜਾ ਹੀ ਥੋਰੋ ਇਨਵੈਸਟੀਗੇਸ਼ਨ ਦਾ ਰਿਜ਼ਲਟ ਹੈ ਸਾਰਾ।